ਦੇਖੋ, ਪਹਿਲੇ ਚਾਹ ਬਣਾਈ ਦੀ ਹੈ, ਗਰਮ ਪਾਣੀ ਕਰੀਦਾ, ਫਿਰ ਉਹਦੇ 'ਚ ਪੱਤੀ ਪਾਈ ਦੀ ਹੈ, ਗੜਕਾਈ ਦੀ ਹੈ, ਫਿਰ ਹਰੀ ਇਲਾਇਚੀ ਪਾਈ ਦੀ ਹੈ। ਕੋਈ ਕਿਸੇ ਦੀ ਚੋਇਸ ਹੋਵੇ ਤਾਂ ਅਦਰਕ ਦੀ, ਅਦਰਕ ਵੀ ਪਾ ਦਈਦਾ। ਹਰੀ ਇਲਾਇਚੀ ਔਰ ਅਦਰਕ ਉਹ ਜਿੰਨਾ ਉਬਲ ਜਾਵੇ, ਫਿਰ ਉਸ ਤੋਂ ਬਾਅਦ ਦੁੱਧ ਪਾ ਦਈਦਾ, ਫਿਰ ਦੁੱਧ ਪਾ ਕੇ ਗੜਕਾ ਦਈਦਾ। ਫਿਰ ਜਿਹੜਾ ਚਾਹ ਦਾ ਚਸਕਾ ਕਿਤੇ ਕਹਿਣ ਦੀ ਗੱਲ ਹੀ ਕੋਈ ਨਹੀਂ। ਗੁਰੂ ਰਾਮਦਾਸ ਜੀ ਦੀ ਨਗਰੀ ਹੈ ਤੇ ਚਾਹ ਅੰਮ੍ਰਿਤ ਬਣ ਕੇ ਬਣਦੀ ਹੈ। ਬਾਬਾ ਜੀ ਦਾ ਨਾਮ ਲੈ ਕੇ ਸਵੇਰੇ ਅਸੀਂ ਆਣ ਕੇ ਪੰਜ ਵਜੇ ਬੈਠਣਾ, ਅਰਦਾਸ ਬੇਨਤੀ ਕਰਨੀ, ਫਿਰ ਆਪਣਾ ਕੰਮ ਸ਼ੁਰੂ ਕਰਨਾ। ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਲਾਹੌਰ 'ਚ, eighty year old shop Lahore, ਦਾਦਾ ਜੀ ਔਰ ਪਿਤਾ ਜੀ। ਉੱਥੇ ਇੱਕ ਛੋਟਾ ਜਿਹਾ ਚਾਹ ਦਾ ਕੰਮ ਸੀ। ਫਸਟ ਟਾਈਮ ਦੇ ਉੱਪਰ ਮੇਰੇ ਦਾਦਾ ਜੀ ਕਚੌਰੀ, ਸਮੋਸਾ ਤੇ ਗੁਲਾਬ ਜਾਮਣ ਬਣਾਉਣ ਆਉਣੇ ਸੀ, ਉਹਨੇ ਉੱਥੇ ਬਣਾਇਆ ਸੀਗਾ। ਔਰ ਉੱਥੋਂ ਦੀ ਜਿਹੜੀ ਦੁਨੀਆ ਸੀ ਲਾਹੌਰ ਦੇ ਵਿੱਚ, ਜਿਹਨੇ ਵੇਖਿਆ ਵੀ ਇਹ ਕਚੌਰੀ ਕਿਹਨੂੰ ਕਹਿੰਦੇ ਆ, ਕੀ ਚੀਜ਼ ਹੈ, ਉੱਥੇ ਧੁੰਮਾਂ ਪੈ ਗਈਆਂ। ਫਿਰ ਜੀ ਬਟਵਾਰੇ ਤੋਂ ਬਾਅਦ, ਜਿਸਲੇ ਬਟਵਾਰੇ ਤੋਂ ਬਾਅਦ ਪੰਜਾਬ ਆਉਣਾ ਪਿਆ ਜੀ, ਬਟਵਾਰੇ ਤੋਂ ਬਾਅਦ ਪੰਜਾਬ ਆ ਗਏ, ਇੱਕ ਛੋਟੀ ਜਗ੍ਹਾ ਮਿਲ ਗਈ। ਛੋਟੀ ਜਗ੍ਹਾ ਤੋਂ ਦੇਖੋ ਬਾਬੇ ਨਾਨਕ ਦੀ ਕੁੱਲੀ ਕਹਿ ਲਓ ਇਹਨੂੰ, ਜਿਹੜੀ ਸੱਤਰ ਸਾਲ ਹੋ ਗਏ ਇਸ ਕੁੱਲੀ ਨੂੰ ਚੱਲਦੇ, ਸੱਤਰ ਸਾਲ ਪੁਰਾਣੀ ਦੁਕਾਨ ਹੋ ਗਈ ਹੈ ਚਾਹ ਦੇ ਕੰਮ ਦੇ ਵਿੱਚ। ਉਹੀ ਕਚੌਰੀ, ਉਹੀ ਸਮੋਸਾ, ਉਹੀ ਗੁਲਾਬ ਜਾਮੁਨ। ਬੜੇ ਬੜੇ ਮੰਤਰੀ ਨੇਤਾ ਆਉਂਦੇ ਨੇ, ਕੋਈ ਬੰਗਲੌਰ ਤੋਂ, ਕੋਈ ਅਮਰੀਕਾ ਤੋਂ, ਕੈਨੇਡਾ ਤੋਂ, ਪੁੱਛਦੇ ਚਾਹ ਦੇ ਵਿੱਚ ਕੀ ਪਾਉਂਦੇ ਹੋ, ਇੰਨੀ ਸਵਾਦ ਹੈ। ਅਸੀਂ ਕਹੀਦਾ ਵੀ ਦੇਖੋ ਇਹ ਗੁ- ਬਾਬਾ ਨਾਨਕ ਜੀ ਦੀ ਕੁੱਲੀ ਹੈ, ਗੁਰੂ ਰਾਮਦਾਸ ਜੀ ਦੀ ਮਿਹਰ ਕਿਰਪਾ, ਸਭ ਉਹਨਾਂ ਦੀ ਬਦੌਲਤ ਹੈ। ਇਸ ਗੱਦੀ ਤੇ ਜਿਹੜੀ ਚਾਹ ਬਣਨੀ ਉਹ ਸਾਡੇ ਕੋਲ ਆਪਣੇ ਕੋਲ ਘਰ ਜਾ ਕੇ ਵੀ ਨਹੀਂ ਬਣਨੀ। ਸਾਡੇ ਕਹਿਣ ਦਾ ਭਾਵ ਹੈ ਵੀ ਦੇਖੋ ਅਠਾਰਾਂ ਸਾਲ ਲਾਹੌਰ ਦੇ ਵਿੱਚ ਵੀ ਰਹੇ, ਸੱਤਰ ਸਾਲ ਇੱਥੇ ਵੀ ਹੋ ਗਏ। ਇਹ ਸਿਰਫ ਬਾਬਾ ਗੁਰੂ ਰਾਮਦਾਸ ਜੀ ਦੀ ਮਿਹਰ ਕਿਰਪਾ, ਉਹਨਾਂ ਦਾ ਸਥਾਨ ਹੈ। ਬਾਬਾ ਜੀ ਦੇ ਨਾਂ ਲੈ ਕੇ ਕੰਮ ਸ਼ੁਰੂ ਹੁੰਦਾ, ਉਹਨਾਂ ਦੇ ਚਰਨਾਂ 'ਚ ਬੈਠੇ ਆ, ਬਸ ਉਹਨਾਂ ਦੀ ਮਿਹਰ ਕਿਰਪਾ ਗੁਰੂ ਰਾਮਦਾਸ। ਇਸ ਤੋਂ ਵੱਡੀ ਦੌਲਤ ਕੋਈ ਨਹੀਂ ਦੁਨੀਆ ਦੇ ਅੰਦਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।